ਮਨਿੰਦਰ ਸਿੰਘ ਤੇ ਨਾਲ ਡੀਐਸਪੀ ਜਿਹੜੇ ਸੀਗੇ ਆਪਣੇ ਸੁਖਵਿੰਦਰ ਸਿੰਘ ਜੀ, ਇਹਨਾਂ ਵੱਲੋਂ ਜਿਹੜਾ ਇੱਕ ਬੜਾ ਵਧੀਆ ਕੰਮ ਕੀਤਾ ਗਿਆ। ਅੱਜ ਸਾਨੂੰ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਫਲਾਣੇ ਏਰੀਏ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ, ਗੁਰੂ ਗੁਰੂ ਕਿਰਪਾ ਆਸ਼ਰਮ ਹੈ ਜਿਹੜਾ ਸੀਡ ਫਾਰਮ ਦੇ ਵਿੱਚ ਤਾਂ ਇਹਨਾਂ ਵੱਲੋਂ ਇਮੀਡੀਏਟਲੀ ਉੱਥੇ ਰਸ਼ ਕੀਤਾ, ਜਾ ਕੇ ਜਦੋਂ ਵੇਖਿਆ ਤੇ ਵਾਕਈ ਉਹ ਇਦਾਂ ਲੱਗਾ ਵੀ suspected to be a murder case।
ਜੀ।
ਫਿਰ ਉਹਦਾ ਥੋੜਾ ਬਹੁਤਾ ਇਹਨਾਂ ਨੇ ਛਾਨਬੀਨ ਕੀਤੀ, ਬੰਦਾ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਕੇ ਤੇ ਉਹਦਾ ਫਿਰ ਇਹਨਾਂ ਨੇ ਪਤਾ ਕੀਤਾ ਵੀ ਇਹਦਾ ਕੀ ਕਾਰਨ, ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਵਗੈਰਾ। ਤਾਂ ਜਦੋਂ ਉਹਦੇ ਵਿੱਚ ਅਸੀਂ ਸਸਟੇਨਡ ਇੰਟਰੋਗੇਸ਼ਨ ਕੀਤੀ ਤੇ ਉਹਦੇ ਵਿੱਚ ਉਹਦੀ ਵਾਈਫ ਦਾ ਹੀ ਜਿਹੜਾ ਰੋਲ ਨਿਕਲਿਆ। ਵਾਈਫ ਦਾ ਨਾਮ ਸ਼ਿਮਲਾ ਰਾਣੀ ਆ। ਸ਼ਿਮਲਾ ਰਾਣੀ ਦੇ ਕਿਸੇ ਹੋਰ ਬੰਦੇ ਜਿਹੜੇ ਦੋ ਸੀਗੇ, ਇੱਕ ਰਾਮ ਕੁਮਾਰ ਸੀਗਾ ਤੇ ਇੱਕ ਜਿਹੜਾ ਹੋਰ ਸੀਗਾ, ਇਹ ਰਾਮ ਕੁਮਾਰ, ਇੱਕ ਰਿੰਕੂ ਸੀਗਾ ਜੀ। ਇਹਨਾਂ ਦੇ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ। ਇਹ ਥੋੜਾ ਸ਼ੱਕ ਕਰਦਾ ਸੀ, ਇਹਨੂੰ ਡੱਕਦਾ ਸੀਗਾ ਤੇ ਇਸ ਵਿੱਚ ਦੇ ਵਿੱਚ ਆ ਕੇ ਉਹਨੇ ਇਹਦਾ ਜਿਹੜਾ ਸਵੇਰੇ ਮਾਰਨਿੰਗ ਇਹਦਾ ਕਤਲ ਕਰਾਤਾ। ਸੋ ਇਸ ਕੇਸ ਵਿੱਚ ਸਾਡੇ ਐਸਐਚਓ ਸਾਹਿਬ ਜਾਂ ਜਿਹੜੀ fazilka ਪੁਲਿਸ ਵੱਲੋਂ ਕਰੀਬ ਡੇਢ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਇਹਦਾ ਬਲਾਈਂਡ ਮਰਡਰ ਜਿਹੜਾ ਟਰੇਸ ਕਰਕੇ ਅਸੀਂ ਜਿਹੜੇ ਤਿੰਨੇ ਹੀ ਦੋਸ਼ੀ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕਰ ਲਏ। ਸੋ ਇਹ ਓਪਨ ਐਂਡ ਸ਼ਟ ਕੇਸ ਹੈ, ਇਹਦੇ ਵਿੱਚ ਅਸੀਂ ਜਲਦੀ ਜਿਹੜਾ ਤਫਤੀਸ਼ ਮੁਕੰਮਲ ਕਰਕੇ ਤੇ ਜਿਹੜੀ ਚਾਰਜ ਸ਼ੀਟ ਫਾਈਲ ਕਰ ਦਾਂਗੇ।
ਸਰ, ਕੇ ਸ਼ੱਕ ਦੇ ਘਰੇ ਅ, ਘੇਰੇ ਚ ਕਿਵੇਂ ਆਈ ਲੇਡੀ?
ਕਿਸ ਤਰ੍ਹਾਂ ਸਰ ਕੀਤਾ ਗਿਆ?
ਵੇਖੋ, ਉਹਦੇ ਵਿੱਚ ਜਦੋਂ ਉਹਦੇ ਬਾਡੀ ਦੀ ਇੰਜਰੀ ਸੀ ਨਾ, ਇੰਜਰੀ ਤੋਂ ਜਿਹੜਾ ਉਹਦਾ ਸਾਨੂੰ ਜਿਹੜਾ ਜ਼ਿਆਦਾ ਟ- ਲੱਗਾ, ਉਹਦਾ ਗਲ ਦੇ ਵਿੱਚ ਵੀ ਕੁਝ ਥੋੜਾ ਸਟ੍ਰੈਂਗੂਲੇਸ਼ਨ ਟਾਈਪ ਸੀਗਾ ਜਿਹੜਾ ਹੋਇਆ ਨਾ, ਮੂੰਹ ਉਹਦਾ ਥੋੜ੍ਹਾ- ਉਹ- ਉਹਦੇ ਤੇ ਵੀ ਸੱਟਾਂ ਸੀਗੀਆਂ, ਉੱਥੋਂ ਸਾਨੂੰ ਪਤਾ ਲੱਗਾ। ਫਿਰ ਜਦੋਂ ਅਸੀਂ ਥੋੜਾ ਉਹਨੂੰ ਵੈਰੀਫਿਕੇਸ਼ਨ ਕੀਤੀ ਉਹਦੀ, ਫਿਰ ਸਾਨੂੰ ਕਲੀਅਰ ਹੋ ਗਿਆ ਵੀ ਵਾਕਈ ਜਿਹੜਾ ਇਹ ਇਹ ਟੋਟਲੀ ਮਰਡਰ ਕੇਸ ਹੈ।
ਪਤਨੀ ਤੇ ਸ਼ੱਕ ਕਿਵੇਂ ਗਿਆ ਸਰ?
ਇਹ ਘਰੇ ਸਰ
ਪਤਨੀ ਤੇ ਸ਼ੱਕ ਕਿਵੇਂ ਗਿਆ ਉਹਦੀ?
ਹੈ ਪਤਨੀ ਤੇ ਵੇਖੋ ਪਤਾ ਲੱਗ ਹੀ ਜਾਂਦਾ ਉਹਦੇ ਘਰਦਿਆਂ, ਜਦੋਂ ਇਹਦੀ ਅਹ, ਮ੍ਰਿਤਕ ਦੀ ਮਾਤਾ ਨਾਲ ਗੱਲ ਕੀਤੀ, ਉਹਨਾਂ ਨੇ ਵੀ ਦੱਸਿਆ, ਆਲੇ ਦੁਆਲੇ ਪਤਾ ਹੀ ਹੁੰਦਾ ਪਰਿਵਾਰ ਨੂੰ ਵੀ ਇਹਨਾਂ ਦੇ ਘਰ ਦੇ ਵਿੱਚ ਟੈਨਸ਼ਨ ਵਾਲਾ ਮਾਹੌਲ ਆ, ਉਹਦਾ ਕਾਰਨ ਕੀ ਆ।
ਤਕਨੀਕੀ ਪੱਖ ਤੋਂ ਕੋਈ ਸਬੂਤ ਮਿਲਿਆ ਜੀ, ਕੋਈ ਫੋਨ ਕਾਲ ਵਗੈਰਾ ਜਾਂ ਕੁਝ?
ਵੇਖੋ, ਅਸੀਂ ਅਜੇ ਤੱਕ ਇਹਨਾਂ ਨੂੰ ਅਸੀਂ ਹੁਣ ਤੇ ਹਿਰਾਸਤ 'ਚ ਲੈ ਲਿਆ ਇਹਨਾਂ ਨੂੰ। ਹੁਣ ਅਸੀਂ ਇਹਨਾਂ ਤੋਂ ਸਾਰਾ ਜਿਹੜਾ ਉਹ ਟੈਕਨੀਕਲ ਜਿਹੜੀ ਜੋ ਵੀ ਐਵੀਡੈਂਸ ਹੋਇਆ, ਉਹ ਆਪਾਂ ਰਿਟਰੀਵ ਕਰਾਵਾਂਗੇ।
ਇਹ ਘਰੇ ਹੀ ਹੈ ਮਰਡਰ ਸਰ ਕਿ ਬਾਹਰ?
ਨਹੀਂ, ਬਾਹਰ ਕੀਤਾ ਇਹਨਾਂ ਨੇ, ਘਰ ਤੋਂ ਤੇ ਹਟਵਾਂ ਕਾਫੀ ਇਹਨਾਂ ਦਾ।
ਸਰ, ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ? ਘਰੋਂ ਕਿਵੇਂ ਬੁਲਾਇਆ ਗਿਆ? ਕਿੱਥੇ ਲਿਜਾਇਆ ਗਿਆ?
ਵੇਖੋ, ਪਹਿਲਾਂ ਇਹਨਾਂ ਨੂੰ ਇਹਨਾਂ ਨੇ ਇਹਨੂੰ ਸ਼ਰਾਬ ਪਿਲਾਈ, ਸ਼ਰਾਬ ਪਿਲਾ ਕੇ ਉਹਦੇ ਬਾਅਦ ਇਹਨੂੰ ਮਰੂਤੀ ਕਾਰ ਦੇ ਵਿੱਚ ਉੱਥੇ ਖੜ ਕੇ ਜਾ ਕੇ ਤੇ ਇਹਦਾ ਗਲਾ ਘੁੱਟਤਾ, ਗਲਾ ਘੁੱਟ ਕੇ ਮਾਰ ਕੇ ਉੱਥੇ ਸੁੱਟ ਗਏ।
ਮਤਲਬ ਕਿ ਨਜਾਇਜ਼ ਰਿਸ਼ਤੇ ਜਿਹੜੇ ਅਹ, ਕਤਲ
ਯਾਨੀ ਕਿ ਪੂਰੇ ਪਲਾਨ ਦੇ ਨਾਲ।
ਹਾਂ, ਯੈਸ, ਹਾਂ, ਬਿਲਕੁਲ ਬਿਲਕੁਲ।
ਕਤਲ ਦਾ ਕਾਰਨ ਬਣੇ ਜੀ।
ਕਿੱਥੋਂ ਮਿਲੀ, ਕਿੱਥੋਂ ਦਾ ਡੈਡ ਬੋਡੀ ਇਹਨਾਂ
ਡੈਡ ਬੋਡੀ ਇਹਦੀ ਮਿਲੀ ਗੁਰੂ ਕਿਰਪਾ ਆਸ਼ਰਮ ਸੀਡ ਫਾਰਮ ਹੈ।
ਇਹ ਕਦੋਂ ਦੀ ਪਲੈਨਿੰਗ ਜੀ?
ਇਹ ਇਹ ਰਹਿਣ ਵਾਲਾ ਸੀਗਾ, ਇਹ ਜੰਮੂ ਜੰਮੂ ਬਸਤੀ ਆ, ਉੱਥੇ ਦਾ ਰਹਿਣ ਵਾਲਾ ਸੀਗਾ। ਪਲੈਨਿੰਗ ਇਹਨਾਂ ਦੀ ਜਿੱਥੋਂ ਲੜਾਈ ਤੇ ਇਹਨਾਂ ਦੀ ਕਾਫੀ ਦੇਰ ਤੋਂ ਚੱਲ ਰਹੀ ਸੀਗੀ।
ਟੋਟਲ ਕਿੰਨੇ ਜਣੇ ਵਿੱਚ ਕੇਸ ਸ਼ਾਮਿਲ?
ਦੇਖੋ ਜੀ, ਤਿੰਨ ਹੈ, ਇੱਕ ਇਹਦੀ ਵਾਈਫ ਹੈ, ਦੋ ਨਾਲ ਉਹਦੇ ਜਿਹੜੇ ਹੋਰ ਅਹ, ਆਦਮੀ ਨੇ।
ਹਿਰਾਸਤ 'ਚ ਕਿੰਨੇ ਜਣੇ ਲਿੱਤੇ ਜਾ ਚੁੱਕੇ ਸੀ?
ਹੁਣ ਤਿੰਨੇ ਸਾਡੇ।
ਪੇਸ਼ ਕਰ ਦਿੱਤਾ ਗਿਆ ਜੀ ਅਦਾਲਤ?
ਨਹੀਂ ਸਰ, ਜਿਹੜੀ ਰਿਲੇਸ਼ਨ ਦੀ ਤੁਸੀਂ ਗੱਲ ਕੀਤੀ, ਉਹ ਰਿਲੇਸ਼ਨ ਦੋ ਬੰਦਿਆਂ ਨਾਲ ਸੀਗਾ ਲੇਡੀਜ਼ ਦਾ ਜੀ?
ਦੇਖੋ, ਹਾਲ ਦੀ ਘੜੀ ਤੇ ਇੱਕ ਨਾ ਹੀ ਆ, ਦੂਜਾ ਅਸੀਂ ਵੈਰੀਫਾਈ ਕਰ ਰਹੇ ਹਾਂ ਸਰ।
ਅੱਛਾ, ਕਿੰਨੇ ਟਾਈਮ ਤੋਂ ਰਿਲੇਸ਼ਨ ਵਿੱਚ ਸੀ?
ਕਰੀਬ ਅੱਠ ਸੱਤ ਸਾਲ ਤੋਂ ਸੀ।
ਸਰ, ਕੋਰਟ 'ਚ ਪੇਸ਼ ਕੀਤਾ ਗਿਆ ਜੀ?
ਹਾਂ, ਅਜੇ ਤੱਕ ਤੇ ਆਪਾਂ ਉਹਦੀ ਇਨਵੈਸਟੀਗੇਸ਼ਨ ਚੱਲਦੀ, ਕੱਲ ਆਪਾਂ ਕਰਾਂਗੇ ਸਰ।
ਮ੍ਰਿਤਕ ਦਾ ਨਾਂ ਕੀ ਸੀਗਾ ਤੇ ਕੀ ਕੰਮ ਕਰਦਾ ਸੀਗਾ ਜੀ?
ਮ੍ਰਿਤਕ ਕੁਲਦੀਪ ਸਿੰਘ ਸੀ, ਇਹਦਾ ਮੇਰਾ ਦਿਹਾੜੀ ਦੱਪਾ ਹੀ ਕਰਦਾ ਸੀਗਾ ਇਹਨੂੰ। Thank you ਜੀ।
Delhi crime national news, ਨਜ਼ਰ ਸਭ ਪਰ।